ਹਾਂਜੀ ਮਿੱਤਰੋ, ਹੋਪ ਕਰਦਾ ਸਾਰੇ ਵਧੀਆ ਹੋਗੇ। ਤੁਹਾਡਾ ਸਵਾਗਤ ਹੈ ਜੀ ਲਵਪ੍ਰੀਤ ਸਿੰਘ ਸਿੱਧੂ ਵਲੋਗਰ ਚੈਨਲ ਦੇ ਵਿੱਚ। ਗਾਇਸ, ਅੱਜ ਮੌਸਮ ਬਹੁਤ ਵਧੀਆ ਹੋਈ ਜਾਂਦਾ, ਕਿਣਮਿਣ ਜਿਹੀ ਹੋਈ ਜਾਂਦੀ ਅੱਜ ਸਵੇਰ ਦੇ। ਦੇਖ ਬੱਦਲ ਵੇਖੋ ਉੱਤੇ ਕਿੰਨਾ। ਬਾਕੀ ਤਰਪਾਲੀ ਲੈ ਕੇ ਚੱਲੇ ਹਾਂ ਆਪਾਂ ਸਬਜ਼ੀ, ਕਿਉਂਕਿ ਇੰਨੇ ਦਿਨ ਮੀਂਹ ਤਾਂ ਨਹੀਂ ਪਿਆ ਸੀ। ਆਪਾਂ ਮੀਂਹ ਨੂੰ ਹੀ ਉਡੀਕਦੇ ਸੀ, ਕਹਿੰਦੇ ਮੀਂਹ ਪਊਗਾ ਉਦਣ ਤਰਪਾਲੀ ਮਾਰਾਂਗੇ ਮਾਰਾਂਗੇ। ਅੱਜ ਰੱਬ ਨੇ ਸੁਣ ਲਈ ਤੇ ਮੀਂਹ ਕਣਮਿਣ ਜਿਹੀ ਪੈ ਗਈ, ਇਸੇ ਕਰਕੇ ਗਿੱਲੀ ਹੋ ਗਈ ਥੋੜ੍ਹੀ ਜਿਹੀ ਜਗ੍ਹਾ। ਦੇਖ ਸਕਦੇ ਇੱਥੇ ਇੱਥੇ ਆਪਾਂ ਗਾਜਰਾਂ ਬੀਜੀਆਂ, ਦੇਖ ਸਕਦੇ ਵੱਟਾਂ ਦੇ। ਵਿਖਾਉਣਾ ਮੈਂ ਤੁਹਾਨੂੰ ਲਾਗੇ ਜਾ ਕੇ। ਆਹ ਵੇਖੋ, ਇੱਥੇ ਆਪਾਂ ਗਾਜਰਾਂ ਬੀਜੀਆਂ ਹੋਈਆਂ ਤੇ ਬਾਕੀ ਇੱਥੇ ਮੈਂ ਗੋਡ ਕੇ ਗਿਆ ਸੀ ਦੋ ਤਿੰਨ ਦਿਨ ਪਹਿਲਾਂ, ਤਾਂ ਬੜੀ ਸਖਤ ਸੀ ਜ਼ਮੀਨ। ਆ ਰੱਬ ਨੇ ਕਿਣਮਿਣ ਜਿਹੀ ਪਾਤੀ ਤੇ ਹੁਣ ਵੇਖਿਓ ਤਰਪਾਲੀ ਚੱਲਦੀ ਵਧੀਆ ਜੀ। ਘਾਹ ਵੇਖੋ ਇੱਥੇ ਕਿੰਨਾ ਹੋ ਜਾਊਗਾ। ਬਸ ਆਪਾਂ ਮਾਰਦੇ ਹਾਂ ਤਰਪਾਲੀ, ਇੰਨੇ ਦਿਨ ਬਾਅਦ ਵਲੋਗ ਸ਼ੁਰੂ ਕੀਤਾ। ਚਲੋ ਬਣਾਉਂਦੇ ਹਾਂ ਅੱਜ। ਕਿੰਨੀ ਪਸੀਨਾ ਵੇਖੋ ਪਹਿਲਾਂ, ਤੇ ਬਾਕੀ ਚੈੱਕ ਕਰੋ, ਉੱਥੋਂ ਲੈ ਕੇ ਇੱਥੋਂ ਤੱਕ ਵਾਹਤੀ। ਹੁਣ ਦੂਰੀ ਵਾਰ ਵਾਹਣ ਲੱਗੇ, ਗੰਦ ਬੜਾ ਸੀ ਦੇਖਦਾ, ਜਿਵੇਂ ਇੱਧਰ ਗੰਦ ਉਵੇਂ ਇੱਧਰ ਗੰਦ ਸੀ ਬਹੁਤ ਜ਼ਿਆਦਾ। ਬਾਕੀ ਸਾਰਾ ਇੱਥੋਂ ਵਾਹਤੀ ਆਪਾਂ, ਉੱਥੇ ਗਾਜਰਾਂ ਸੀ ਉੱਥੋਂ ਛੱਡਤੀ। ਦੂਰੀ ਵਾਰ ਵਾਹੁਣ ਲੱਗੇ ਆ, ਬਾਕੀ ਚੈੱਕ ਕਰਾਉਂਦੇ ਆ ਤੁਹਾਨੂੰ ਨਾਲ ਦੀ ਨਾਲ, ਬਣੇ ਰਹੋ ਵਲੋਗ ਵਿੱਚ। ਬਾਕੀ ਅੱਜ ਜੋਰ ਵਾਲਾ ਵਲੋਗ ਹੀ ਆ ਬਸ। ਦੇਖ ਇੱਥੋਂ ਉੱਥੋਂ ਲੈ ਕੇ ਇੱਥੋਂ ਤੱਕ ਵਾਹਤੀ ਜੱਟਾਂ ਨੇ ਅੱਜ। ਚਲੋ ਚੈੱਕ ਕਰਾਉਣਾ ਤੁਹਾਨੂੰ। ਦੇਖ ਸਕਦੇ ਗਾਇਸ, ਸ਼ਾਮ ਦੇ ਸੱਤ ਵੱਜ ਗਏ ਆ। ਬਾਕੀ ਦੇਖ ਸਕਦੇ ਹੋ ਆਪਾਂ ਇੱਥੇ ਗਾਜਰਾਂ ਬੀਜੀਆਂ ਹੋਈਆਂ ਤੇ ਸ਼ਾਮ ਦੇ ਸੱਤ ਵੱਜ ਗਏ ਆ। ਬਾਕੀ ਨਹਾ ਨੂਹ ਕੇ ਆਪਾਂ ਬਹਿ ਵੀ ਗਏ, ਤਿਆਰ ਵੀ ਹੋ ਗਏ ਬਸ। ਬਾਕੀ ਉੱਧਰ ਆਈ ਕੱਲ੍ਹ ਨੂੰ ਕਰਾਂਗੇ। ਦੇਖ ਸਕਦੇ ਉੱਧਰ ਗੰਦ ਤੇ ਇੱਧਰ ਵੇਖੋ, ਇੱਧਰ ਪ੍ਰੋਪਰ ਵਧੀਆ ਬਣਾਤੀ ਆਪਾਂ। ਦੇਖ ਦੇਖ ਸਕਦੇ ਤਰਪਾਲੀ ਨਾਲ ਨਾਲ ਕੀਤੀ ਆਪਾਂ ਕੱਲਿਆਂ ਨੇ ਨਾ, ਅੱਜ ਭਰਾ ਆਇਆ ਸੀ। ਇੱਧਰ ਝੋਨਾ ਵੇਖ ਸਕਦੇ, ਬਸ ਨਿਸਰ ਲੱਗ ਗਿਆ ਵਾ ਕਿਤੇ ਕਿਤੇ। ਬਾਕੀ ਆ ਵੀ ਤਿਆਰ ਹੀ ਆਪਣਾ ਝੋਨਾ ਵੀ। ਬਾਕੀ ਦੇਖ ਆਹ ਵੇਖੋ, ਬਾਕੀ ਆਹ ਤਵੀਆਂ ਆਪਣੀਆਂ ਇੱਥੇ। ਤੇ ਆ ਦੇਖ ਸਕਦੇ ਆਪਾਂ ਗੁਰੂ ਘਰੋਂ ਬੂਟੇ ਲਿਆਂਦੇ ਸੀ ਅਮਰੂਦਾਂ ਦੇ, ਲੰਗਰ ਲੱਗਾ ਸੀ। ਆ ਲੰਗਰ ਤੇ ਕੀ ਫ੍ਰੀ ਵੰਡਦੇ ਸੀ ਗੁਰੂ ਘਰ ਸ਼ਹੀਦੀ ਦਿਹਾੜੀ ਕਰਕੇ। ਬਾਕੀ ਆਪਾਂ ਲੈ ਆਂਦੇ ਤੇ ਇੱਧਰ ਵੇਖ ਸਕਦੇ। ਬਾਕੀ ਅੱਜ ਦੇ ਵਲੋਗ ਵਿੱਚ ਇੰਨਾ ਸੀ। ਜੇ ਵਧੀਆ ਲੱਗਦੀ ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ।